ਧੈਂਗੜਪੁਰ ਬੰਨ੍ਹ ਦੀ ਸਥਿਤੀ ਕਾਬੂ ਦੇ ਅੰਦਰ ਦੱਸੀ ਜਾ ਰਹੀ ਹੈ। ਨੌਜਵਾਨ ਰਾਤ ਦਿਨ ਆਪਣੀਆਂ ਸੇਵਾਵਾਂ ਧੈਂਗੜ ਬੰਨ੍ਹ ਦੇ ਉੱਪਰ ਨਿਭਾ ਰਹੇ ਹਨ। ਨੌਜਵਾਨਾਂ ਨੇ ਰਲ ਕੇ ਇਸ ਬੰਨ੍ਹ ਨੂੰ ਮਜ਼ਬੂਤ ਕੀਤਾ।
ਅਸੀਂ ਇਸ ਵੇਲੇ ਧੈਂਗੜਪੁਰ ਖੜ੍ਹੇ ਹੈਗੇ ਹਾਂ, ਬੰਨ੍ਹ ਦੇ ਬਿਲਕੁਲ ਅਸੀਂ ਉੱਪਰ ਇਸ ਵੇਲੇ ਸਟੇਸ਼ਨ ਹੈਗੇ ਹਾਂ ਤੇ ਇੱਥੇ ਪਿਛਲੇ 2 ਦਿਨਾਂ ਤੋਂ, 48 ਘੰਟਿਆਂ ਤੋਂ ਜਿਹੜਾ ਹੈਗਾ ਬੰਨ੍ਹ ਨੂੰ ਜਿਹੜਾ ਹੈਗਾ ਬਚਾਅ ਦਾ ਕੰਮ ਚੱਲ ਰਿਹਾ ਹੈਗਾ। ਪਾਣੀ ਕੱਲ੍ਹ ਤੋਂ ਘਟਿਆ ਜ਼ਰੂਰ ਹੈਗਾ ਤੇ ਜਿੰਨੇ ਵੀ ਇੱਥੇ ਕੋਈ ਨੁਕਸਾਨਿਆ ਗਿਆ ਸੀਗਾ, ਬੰਨ੍ਹ ਜਿਹੜਾ ਹੈਗਾ ਉਹਨੂੰ ਢਾਹ ਲੱਗਣੀ ਸ਼ੁਰੂ ਹੋਈ ਸੀਗੀ, ਉਹਨੂੰ ਜਿਹੜਾ ਹੈਗਾ ਪਿੰਡ ਦੇ ਲੋਕਾਂ ਦੀ ਮਦਦ ਦੇ ਨਾਲ ਡਰੇਨੇਜ ਮਹਿਕਮਾ ਤੇ ਪ੍ਰਸ਼ਾਸਨ ਜਿਹੜਾ ਹੈਗਾ ਉਹ ਸਾਰੇ ਰਲ ਮਿਲ ਕੇ ਜਿਹੜਾ ਹੈਗਾ ਇੱਥੇ ਕੰਮ ਕਰ ਰਹੇ ਹੈਗੇ ਆ। ਹੁਣ ਇਸ ਵੇਲੇ ਜਿਹੜਾ ਲੇਟੈਸਟ ਡੇਟਾ ਹੈਗਾ ਉਹ 65 ਦੇ ਲਾਗੇ ਤਾਗੇ ਹੈਗਾ, ਬਟ ਇੱਥੇ ਪਹੁੰਚਦੇ ਪਹੁੰਚਦੇ ਉਹਦੇ ਵਿੱਚ ਪਾਣੀ ਥੋੜ੍ਹਾ ਹੋਰ ਵੀ ਐਡ ਅਪ ਹੋ ਜਾਂਦਾ ਹੈਗਾ। ਸੋ ਤੁਸੀਂ ਕਹਿ ਸਕਦੇ ਹੋ ਕਿ ਇੱਥੇ 70 ਤੋਂ 72 ਹਜ਼ਾਰ ਜਿਹੜਾ ਕਿਊਸਿਕ ਪਾਣੀ ਇਸ ਵੇਲੇ ਚੱਲ ਰਿਹਾ ਹੈ। ਅਸੀਂ ਆਰਮੀ ਦੇ ਨਾਲ ਵੀ ਤਾਲਮੇਲ ਕਰ ਲਿਆ ਹੈਗਾ ਤੇ ਆਰਮੀ ਵੀ ਹੋ ਸਕਦਾ ਸਾਡੇ ਕੋਲ ਅੱਜ ਸ਼ਾਮ ਤੱਕ, ਕਿਉਂਕਿ ਤੁਹਾਨੂੰ ਪਤਾ ਕਿ ਪੰਜਾਬ ਦੇ ਵਿੱਚ ਜੋ ਹਾਲਾਤ ਇੱਥੇ ਨੇ ਇਹਦੇ ਨਾਲੋਂ ਹੋਰ ਕਈ ਜ਼ਿਆਦਾ ਬੱਤਰ ਹਾਲਾਤ ਕਈ ਸਾਰੇ ਜ਼ਿਲ੍ਹਿਆਂ ਵਿੱਚ ਹੈਗੇ ਨੇ। ਆਰਮੀ ਉੱਥੇ ਆਪਣਾ ਕੰਮ ਕਰ ਰਹੀ ਹੈ। ਅਸੀਂ ਆਰਮੀ ਦੇ ਇੱਕ ਇੰਜੀਨੀਅਰਿੰਗ ਵਿੰਗ ਨੂੰ ਸਟੈਂਡ ਬਾਈ ਤੇ ਕਰ ਲਿਆ ਹੈਗਾ। ਉਹ ਲਗਾਤਾਰ ਉਹਨਾਂ ਨੂੰ ਫੋਟੋ ਵੀਡੀਓਜ਼ ਵੀ ਅਸੀਂ ਭੇਜ ਰਹੇ ਹੈਗੇ ਹਾਂ ਤੇ ਉਹਨਾਂ ਦੀ ਟੀਮ ਜਿਵੇਂ ਹੀ ਫ੍ਰੀ ਹੋ ਕੇ ਉਹ ਇੱਥੇ ਮੋਬਿਲਾਈਜ਼ ਕਰੇ। ਸੋ ਲੋਕਾਂ ਦਾ ਸਹਿਯੋਗ ਜੀ ਬਿਲਕੁਲ ਇਹਦੇ ਵਿੱਚ ਅਤੁਲਨੀ ਹੈ। ਰੈੱਡ ਕਰਾਸ ਵੱਲੋਂ ਜੀ ਜੋ ਵੀ ਕੋਈ ਬੇਸਿਕ ਚੀਜ਼ਾਂ ਹੈਗੀਆਂ ਨੇ, ਭਾਵੇਂ ਅਸੀਂ ਇੱਥੇ ਤੇਲ ਮੁਹੱਈਆ ਕਰਾਉਣਾ ਹੈਗਾ, ਇੱਥੇ ਤੁਸੀਂ ਦੇਖ ਰਹੇ ਹੋ ਕਿ ਬਹੁਤ ਸਾਰੀ ਮਸ਼ੀਨਰੀ ਕੰਮ ਕਰ ਰਹੀ ਹੈ, ਹਾਈਡਰਾ, JCB, tractor ਬਹੁਤ ਸਾਰੇ ਕੰਮ ਕਰ ਰਹੇ ਹੈਗੇ ਨੇ। ਸੋ ਅਸੀਂ ਜਿਹੜਾ ਹੈਗਾ ਤੇਲ ਇੱਥੇ ਡੀਜ਼ਲ ਪ੍ਰੋਵਾਈਡ ਕਰਾ ਰਹੇ ਹੈਗੇ ਹਾਂ। ਉਸ ਤੋਂ ਇਲਾਵਾ ਤਰਪਾਲਾਂ ਤੇ ਹੋਰ ਵੀ ਜੋ ਵੀ ਇੱਥੇ ਰਿਕੁਆਇਰਮੈਂਟ ਹੈਗੀ ਹੈ, ਜਿਵੇਂ ਜਿਵੇਂ ਉਹਦੀ ਲੋੜ ਪੈਂਦੀ ਹੈਗੀ ਹੈ, ਹਰ ਇੱਕ ਚੀਜ਼ ਇੱਥੇ ਪ੍ਰੋਵਾਈਡ ਕਰਾਈ। ਤੇ ਜੀ ਆਪਾਂ ਕਿਸੇ ਵੀ ਤਰੀਕੇ ਦੀ ਅਫਵਾਹਾਂ ਦੇ ਵਿੱਚ ਜਾਂ ਕਿਸੇ ਤਰੀਕੇ ਦੇ ਵੀ ਡਰ ਦੇ ਵਿੱਚ ਨਹੀਂ ਰਹਿਣਾ ਹੈਗਾ, ਠੀਕ ਹੈ। ਅਸੀਂ ਹਾਲਾਤ ਜਿਹੜੇ ਹੈਗੇ ਨੇ ਮੋਨੀਟਰ ਕਰ ਰਹੇ ਹੈਗੇ ਆ। ਸਾਡੀ ਬਿਲਕੁਲ ਪੁਰਜ਼ੋਰ ਕੋਸ਼ਿਸ਼ ਇਹੀ ਹੈਗੀ ਹੈ ਕਿ ਆਪਾਂ ਇਹਨੂੰ ਕੰਟਰੋਲ ਦੇ ਵਿੱਚ ਰੱਖੀਏ। ਬੜੀ ਕਿਰਪਾ ਹੈਗੀ ਵੀ ਸਾਡਾ ਜ਼ਿਲ੍ਹਾ ਅਜੇ ਤੱਕ ਜਿਹੜਾ ਹੈਗਾ ਉਹ ਇੱਥੇ ਪਾਣੀ ਦਾ ਫਲੋ ਬਹੁਤ ਹੈਗਾ। ਸਤਲੁਜ ਬਹੁਤ ਮੇਜਰ ਪੋਰਸ਼ਨ ਜੋ ਸਾਡੇ ਜ਼ਿਲ੍ਹੇ ਦਾ ਹੈਗਾ ਉਹਨੂੰ ਕਵਰ ਕਰਦੇ ਹੋਏ ਜਾਂਦੀ ਹੈਗੀ ਹੈ ਤੇ ਉਹਦੇ ਬਾਵਜੂਦ ਜਿਹੜੇ ਹੈਗੇ ਨੇ ਸਾਡੇ ਕੋਲ ਫਿਲਹਾਲ ਸਿਚੁਏਸ਼ਨ ਜਿਹੜੀ ਹੈਗੀ ਸਾਰੀ ਅੰਡਰ ਕੰਟਰੋਲ ਹੈ ਤੇ ਅਸੀਂ ਇਹਨੂੰ ਅੰਡਰ ਕੰਟਰੋਲ ਬਣਾਏ ਰੱਖਣ ਦੇ ਵਿੱਚ ਪੂਰੇ ਜਿਹੜੇ ਸਾਡੇ ਜ਼ਿਲ੍ਹਾ ਨਿਵਾਸੀ ਹੈਗੇ ਨੇ ਉਹ ਸਾਰਿਆਂ ਦੀ ਜਿਹੜੀ ਮਦਦ ਸਾਨੂੰ ਚਾਹੀਦੀ ਹੈ।